ਤੁਹਾਡਾ?
ਜਸਪਾਲ ਕੌਰ ਜੀ।
ਕਿਹੜਾ ਪਿੰਡ ਆ ਤੁਹਾਡਾ?
ਚੰਦ ਪੁਰਾਣਾ ਜੀ।
ਤੇ ਰਹਿੰਦੇ ਕਿੱਥੇ ਹੋ?
ਰਹਿੰਦੇ ਅਸੀਂ ਹਾਂਗਕਾਂਗ ਚੋਂ ਆਏ ਹਾਂ ਜੀ।
ਅਸੀਂ ਹਾਂਗਕਾਂਗ ਤੋਂ ਆਪਦਾ ਟ੍ਰੀਟਮੈਂਟ ਕਰਾਉਣ ਵਾਸਤੇ ਆਏ ਸੀ ਸਾਡੇ ਕੋਲ।
ਹਾਂਜੀ। ਹਾਂਜੀ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ?
ਸਾਨੂੰ ਪੰਜ ਛੇ ਮਹੀਨੇ ਹੋ ਗਏ ਸੀ ਜੀ।
ਪੰਜ ਪੰਜ ਮਹੀਨੇ।
ਦਵਾਈ ਮੈਂ ਡੇਢ ਮਹੀਨਾ ਪਹਿਲਾਂ ਖਾਧੀ ਸੀਗੀ ਜੀ।
ਠੀਕ ਆ।
ਤੇ ਹੁਣ ਰਸੌਲੀਆਂ ਮੇਰੀਆਂ ਠੀਕ ਆ ਜੀ।
ਤੇ ਹੁਣ ਨਵੀਂ ਰਿਪੋਰਟ ਕਰਾ ਲਈ ਤੁਸੀਂ?
ਹਾਂਜੀ।
ਦਿਖਾ ਦਿਓ ਜੀ ਇੱਕ ਵਾਰੀ। ਪਹਿਲਾਂ ਪੁਰਾਣੀ ਦਿਖਾ ਦਿਓ। ਆ ਪੁਰਾਣੀ ਤੁਹਾਡੀ ਜੀ?
ਹਾਂਜੀ।
ਪੁਰਾਣੀ ਹੈਗੀ ਹੈ ਨੌ ਚਾਰ ਦੋ ਹਜ਼ਾਰ ਪੱਚੀ। ਆਹ ਠੀਕ ਹੈ ਜੀ, ਇੱਕ ਅਠਾਰਾਂ ਦੀ ਹੈ, ਸਤਾਰਾਂ, ਨੌ, ਸਾਢੇ ਨੌ, ਤੀਹ, ਤਿੰਨ ਤਿੰਨ। ਅੱਜ ਨਵੀਂ ਆਈ ਹੈ ਜੀ ਇਹ?
ਹਾਂਜੀ, ਇਹ ਨਵੀਂ ਕਰਾਈ।
ਤੇ ਇਹ ਰਿਪੋਰਟ ਤੋਂ ਇਲਾਵਾ ਤੁਹਾਨੂੰ ਵੀ ਦਿੱਕਤ ਦੁੱਕਤ ਆਉਂਦੀ ਹੋਵੇ ਕੋਈ?
ਨਹੀਂ।
ਕੋਈ ਪ੍ਰੋਬਲਮ ਨਹੀਂ ਗੀ?
ਨਹੀਂ।
ਕੋਈ ਸਾਈਡ ਇਫੈਕਟ?
ਨਹੀਂ ਜੀ, ਕੋਈ ਨਹੀਂ।
ਸਾਡੇ ਬਾਰੇ ਤੁਹਾਨੂੰ ਦੱਸਿਆ ਕਿ ਨਹੀਂ ਸੀਗਾ ਹਾਂਗਕਾਂਗ ਤੋਂ?
ਅ, ਰਿਸ਼ਤੇਦਾਰ ਲੈ ਕੇ ਗਏ ਸੀ ਦਵਾਈ।
ਠੀਕ ਠੀਕ, ਉਹ ਵੀ ਠੀਕ ਆ ਕੁੜੀ?
ਹਾਂਜੀ, ਉਹ ਵੀ ਠੀਕ ਹੈ।
ਠੀਕ ਆ। ਸਾਡੇ ਬਾਰੇ ਕੀ ਦੱਸੋਗੇ ਹਾਂਗਕਾਂਗ 'ਚ ਜਾ ਕੇ?
ਹੁਣ ਕਹਾਂਗੇ ਵੀ ਬਾਬਾ ਜੀ ਦੇ ਡੇਰੇ ਤੋਂ ਦਵਾਈ ਲੈ ਕੇ ਆਓ।
ਇਹ ਇਹਦੇ ਨਾਲ ਤੁਹਾਡੀ ਵੀ ਬੱਲੇ ਬੱਲੇ ਆ ਵੀ ਸਾ- ਸਾਡਾ ਪੰਜਾਬ, ਹਾਂਗਕਾਂਗ ਦੇ ਬੰਦੇ ਇੱਥੇ ਆਉਂਦੇ ਆ ਜੀ, ਠੀਕ ਆ?
ਹਾਂਜੀ।
ਤਾਂ ਜਿੰਨਾ ਵੱਧ ਤੋਂ ਵੱਧ ਦੱਸੋਗੇ, ਤੁਹਾਡਾ ਹੀ ਪੁੰਨ, ਸਾਡਾ ਹੀ ਪੁੰਨ, ਠੀਕ ਹੈ ਜੀ?
ਹਾਂਜੀ।
ਧੰਨਵਾਦ ਜੀ।